B J P Punjab ਦੇ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਵੋਟ ਬੈਂਕ ਵੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਮਾਝੇ ਦੁਆਬੇ ਤੋਂ ਬਾਅਦ ਹੁਣ BJP ਵਧ ਰਹੀ ਹੈ ਮਾਲਵੇ ਵੱਲ।
BJP ਨੇ Punjab ਦੇ ਵਿੱਚ ਇੱਕ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਵੀ ਹੈ। ਮੋਹਾਲੀ 'ਚ ਇੱਕੀ ਹਜ਼ਾਰ ਪੰਜ ਸੌ ਸਤਾਹਠ, ਪਟਿਆਲਾ ਵੀਹ ਹਜ਼ਾਰ ਦੋ ਸੌ ਤੇਈ, ਲੁਧਿਆਣਾ ਪੂਰਬੀ ਉੱਨੀ ਹਜ਼ਾਰ ਛੇ ਸੌ ਇੱਕੀ, ਬਠਿੰਡਾ ਸ਼ਹਿਰੀ ਅਠਾਰਾਂ ਚਾਰ ਸੌ ਸੱਤ, ਫਤਿਹਗੜ੍ਹ ਸਾਹਿਬ ਚੌਦਾਂ, ਲਹਿਰਾ ਗਾਗਾ ਦੇ ਵਿੱਚ ਵੀ ਬਾਈ ਸੌ ਚੁਰਾਸੀ, ਦੜਬਾ 'ਚ ਸਤਾਰਾਂ ਸੌ ਅਠਾਨਵੇਂ ਮੈਂਬਰ ਹੁਣ ਤੱਕ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ। ਉਹਨਾਂ ਦਾ ਦਾਅਵਾ ਕਿ ਅਜੇ ਸਮਾਂ ਸਾਡੇ ਕੋਲ ਬਹੁਤ ਪਿਆ ਤੇ ਲੋਕ ਤੇਜ਼ੀ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ।
ਹੂੰ BJP Punjab ਦੇ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਜਿਹੜੀਆਂ ਚੋਣਾਂ ਪਿਛਲੇ ਸਮੇਂ ਤੋਂ ਹੋ ਰਹੀਆਂ ਨੇ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ ਜਾਂ ਫਿਰ ਜ਼ਿਮਨੀ ਚੋਣਾਂ ਹੋਣ, ਉਹਨਾਂ ਦੇ ਵਿੱਚ ਗ੍ਰਾਫ ਇਹਨਾਂ ਦਾ ਕਾਫੀ ਵਧਿਆ ਹੈ, ਵੋਟ ਬੈਂਕ ਵੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਮਾਝੇ ਦੁਆਬੇ ਤੋਂ ਬਾਅਦ ਹੁਣ BJP ਵਧ ਰਹੀ ਹੈ ਮਾਲਵੇ ਵੱਲ, ਉਧਰਲੇ ਪਾਸੇ ਵੀ ਟੇਕ ਲਾਈ ਹੈ ਕਿ ਉਧਰੋਂ ਵੀ ਵੱਧ ਤੋਂ ਵੱਧ ਦਾ ਜਿਹੜਾ ਸਾਨੂੰ ਸਮਰਥਨ ਮਿਲ ਜਵੇ। ਵੈਸੇ Kewal Singh Dhillon ਹੋਰੀ ਕਾਫੀ ਵੋਟਾਂ ਲੈ ਗਏ ਸੀਗੇ ਜ਼ਿਮਨੀ ਚੋਣ ਦੇ ਵਿੱਚ ਜੀ। ਜੀ
ਦੇਖੋ, BJP ਨੇ Punjab ਦੇ ਵਿੱਚ ਇੱਕ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਵੀ ਹੈ।
ਹੂੰ
ਵੱਖ-ਵੱਖ ਥਾਵਾਂ ਤੇ ਮੈਂਬਰਸ਼ਿਪ ਕਿਵੇਂ ਅੱਗੇ ਵਧੀ ਹੈ, ਉਹਦੇ ਕੁਛ ਅੰਕੜੇ ਨੇ। ਜਿਵੇਂ ਕਹਿੰਦੇ ਮੋਹਾਲੀ 'ਚ ਇੱਕੀ ਹਜ਼ਾਰ ਪੰਜ ਸੌ ਸਤਾਹਠ, ਪਟਿਆਲਾ ਵੀਹ ਹਜ਼ਾਰ ਦੋ ਸੌ ਤੇਈ, ਲੁਧਿਆਣਾ ਪੂਰਬੀ ਉੱਨੀ ਹਜ਼ਾਰ ਛੇ ਸੌ ਇੱਕੀ, ਬਠਿੰਡਾ ਸ਼ਹਿਰੀ ਅਠਾਰਾਂ ਚਾਰ ਸੌ ਸੱਤ, ਫਤਿਹਗੜ੍ਹ ਸਾਹਿਬ ਚੌਦਾਂ ਜ਼ੀਰੋ ਤਰਵੰਜਾ, ਲੁਧਿਆਣਾ ਕੇਂਦਰੀ ਚੌਦਾਂ ਜ਼ੀਰੋ ਉਨੱਤੀ, ਲੁਧਿਆਣਾ ਦੱਖਣੀ ਚੌਵੀ ਹਜ਼ਾਰ ਅੱਠ ਸੌ ਇੱਕੀ, ਇੱਥੇ ਸਭ ਤੋਂ ਵੱਧ ਨੇ। ਜਲੰਧਰ ਕੇਂਦਰੀ ਤੇਰਾਂ ਹਜ਼ਾਰ ਦੋ ਸੌ ਤੇਰਾਂ ਹਜ਼ਾਰ ਦੋ ਸੌ ਸਤਾਸੀ, ਪਠਾਨਕੋਟ ਬਾਰਾਂ ਜ਼ੀਰੋ ਚੁਹੱਤਰ, ਗਿੱਦੜਬਾਹਾ ਗਿਆਰਾਂ ਛੇ ਸੌ ਤੇਤੀ, ਮੋਗਾ ਗਿਆਰਾਂ ਪੰਜ ਸੌ ਇਕਹੱਤਰ, ਸੁਜਾਨਪੁਰ ਦਸ ਹਜ਼ਾਰ ਚੌਦਾਂ ਤੇ ਕੁਝ ਹੋਰ ਹਲਕੇ ਨੇ ਜਿੱਥੇ ਘੱਟ ਹੈ, ਉਹਨਾਂ 'ਚ ਸ੍ਰੀ ਹਰਗੋਬਿੰਦਪੁਰ, ਅਜਨਾਲਾ, ਮਜੀਠਾ, ਭੁਲੱਥ, ਰਾਏਕੋਟ, ਕਪੂਰਥਲਾ ਸ਼ਾਮ ਚੁਰਾਸੀ, ਸੰਗਰੂਰ ਦੇ ਵਿੱਚ ਕਹਿੰਦੇ ਆ ਜੀ ਅੱਸੀ ਚਾਲੀ, ਸੁਨਾਮ ਛਿਆਸੀ ਸੌ ਤੀਹ, ਲਹਿਰਾ ਗਾਗਾ ਦੇ ਵਿੱਚ ਵੀ ਬਾਈ ਸੌ ਚੁਰਾਸੀ, ਦਰਬਾ 'ਚ ਸਤਾਰਾਂ ਸੌ ਅਠਾਨਵੇਂ ਮੈਂਬਰ ਹੁਣ ਤੱਕ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ। ਉਹਨਾਂ ਦਾ ਦਾਅਵਾ ਕਿ ਅਜੇ ਸਮਾਂ ਸਾਡੇ ਕੋਲ ਬਹੁਤ ਪਿਆ ਤੇ ਲੋਕ ਤੇਜ਼ੀ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ ਔਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਦਾਅਵਾ ਹੈ ਕਿ Punjab ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਵੋਟਰਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ। ਇਹੋ ਕਾਰਨ ਹੈ ਕਿ ਲੰਘੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਨੇ ਅਠਾਰਾਂ ਪਰਸੈਂਟ ਵੋਟ ਹਾਸਲ ਕੀਤੀ ਹੈ ਤੇ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਵੱਡੇ ਭਰਾ ਆ, ਉਹਨਾਂ ਨੇ ਤੇਰਾਂ, ਸਾਢੇ ਤੇਰਾਂ, ਸਾਢੇ ਤੇਰਾਂ ਪਰਸੈਂਟ। ਭਾਰਤੀ ਜਨਤਾ ਪਾਰਟੀ ਦਾ ਵੋਟ ਪ੍ਰਤੀਸ਼ਤ ਪੰਜ ਪਰਸੈਂਟ ਵੱਧ ਜਾਣਾ ਇਹ ਦੂਜੀ ਖੇਤਰੀ ਪਾਰਟੀ ਲਈ ਕਾਫੀ ਚਿੰਤਾ ਦਾ ਵਿਸ਼ਾ ਹੈ। ਸੋ ਮੇਰੀ ਸਿਮਰ ਬੇਨਤੀ ਹੈ ਕਿ ਜਿਵੇਂ ਜਿਵੇਂ ਭਾਰਤੀ ਜਨਤਾ ਪਾਰਟੀ ਆਪਣਾ ਪਸਾਰ ਕਰ ਰਹੀ ਹੈ ਤਾਂ ਜਿਹੜੇ ਵੱਡੇ ਭਰਾ ਕਹਿੰਦੇ ਸੀ ਉਹਨਾਂ ਲਈ ਖਤਰੇ ਦੀ ਘੰਟੀ ਵੱਜੀ ਹੋਈ ਹੈ। ਉਹ ਤਾਂ ਜੇ ਹੋਰਾਂ ਮਾਮਲਿਆਂ ਤੋਂ ਵੀ ਵਿਹਲੇ ਹੋ ਰਹੇ, ਉਹਨਾਂ ਨੂੰ ਮੌਕਾ ਤਾਂ ਤਾਂ ਮਿਲੇ ਤੇ Delhi ਦੀਆਂ ਚੋਣਾਂ ਚੋਂ ਭੱਜ ਗਏ। ਅੰਗੂਰ ਕਹਿੰਦੇ ਖੱਟੇ ਆ ਭਾਈ ਉੱਥੇ, ਅਸੀਂ ਤਾਂ ਮਿੱਠੇ ਅੰਗੂਰਾਂ ਵੱਲ ਜਾਵਾਂਗੇ। ਚਲੋ ਦੇਖਦੇ ਹਾਂ ਕਿ ਕੀ ਲੋਕਾਂ ਦੀ ਸੋਚ ਮੁਤਾਬਕ ਉਹ ਆਪਣੇ ਆਪ ਨੂੰ ਢਾਲਦੇ ਹੈ ਜਾਂ ਫਿਰ ਇਸੇ ਤਰ੍ਹਾਂ ਦੀ ਰਾਜਨੀਤੀ ਕਰਦੇ ਰਹਿਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।